ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੈਨਸ਼ਨ ਦੀ ਅਪਡੇਟ ਸਾਰੇ ਹੀ ਲਾਭਪਾਤਰੀ ਕਰ ਰਹੇ ਨੇ ਤੇ ਜੁਲਾਈ ਮਹੀਨੇ ਤੇ ਅੱਜ ਕਹਿ ਲਈਏ ਕਿ 18 ਜੁਲਾਈ ਹੋ ਚੁੱਕੀ ਹੈ। ਆਥਣ ਦੇ ਸ਼ਾਮ ਦੇ ਲਗਭਗ 7 ਵਜਣ ਜਾ ਰਹੇ ਨੇ ਜਦੋਂ ਇਹ ਅਸੀਂ ਵੀਡੀਓ ਜਿਹੜੀ ਆ ਰਿਕਾਰਡ ਕਰ ਰਹੇ ਹਾਂ। ਸਾਨੂੰ ਜੋ ਅਪਡੇਟ ਸੂਚਨਾਵਾਂ ਮਿਲ ਰਹੀਆਂ ਨੇ, ਜੇਕਰ ਆਪਾਂ ਨਵੇਂ ਜ਼ਿਲ੍ਹਿਆਂ ਦੀ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਪੈਨਸ਼ਨਾਂ ਜਾਰੀ ਨਹੀਂ ਹੋ ਰਹੀਆਂ, ਇਸ ਵਾਰ ਵੀ ਕੰਮ ਜਿਹੜਾ ਆ ਲੇਟ ਹੋ ਚੁੱਕਿਆ। ਲਗਭਗ ਪਿਛਲੇ ਮਹੀਨੇ ਵੀ ਜਿਹੜੀਆਂ ਪੈਨਸ਼ਨਾਂ ਲਗਭਗ ਜਾਰੀ ਹੋ ਗਈਆਂ ਸੀ ਇਹਨਾਂ ਦਿਨਾਂ ਦੇ ਵਿੱਚ, ਪਰ ਇਸ ਵਾਰ ਕੰਮ ਜਿਹੜਾ ਲੇਟ ਹੋ ਰਿਹਾ ਤੇ ਅੱਜ 6 ਵਜੇ ਤੱਕ ਸਾਨੂੰ ਕੋਈ ਸੂਚਨਾ ਨਹੀਂ ਹੈ ਜੀ, ਨਾ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਪਈ ਹੈ ਔਰ ਨਾ ਹੀ ਕਿਤੇ ਬਿੱਲ ਪਾਸ ਹੋਣ ਦੀ ਸੂਚਨਾ ਕਿਸੇ ਜ਼ਿਲ੍ਹੇ ਦੀ। ਜਿਹੜੇ ਦੋ ਜ਼ਿਲ੍ਹਿਆਂ ਦੇ ਵਿੱਚ, ਜਲੰਧਰ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਪਈਆਂ ਨੇ, ਉੱਥੇ ਵੀ ਹਾਲੇ ਕੁਛ ਲਾਭਪਾਤਰੀ ਨੇ ਜਿਨ੍ਹਾਂ ਦੇ ਮੈਸੇਜ ਨਹੀਂ ਆਏ, ਜਾਂ ਫਿਰ ਬੁਢਾਪਾ ਪੈਨਸ਼ਨ ਜਿਹੜੀ ਆ ਜਲੰਧਰ ਜ਼ਿਲ੍ਹੇ ਦੇ ਵਿੱਚ ਪਈ ਹੈ, ਹੈਂਡੀਕੈਪ ਪੈਨਸ਼ਨਾਂ ਹਾਲੇ ਉੱਥੇ ਜਿਹੜੀਆਂ ਨੇ ਨਹੀਂ ਪਈਆਂ, ਪਾਈਆਂ ਜਾ ਰਹੀਆਂ ਨੇ, ਆਉਂਦੇ ਦਿਨਾਂ ਦੇ ਵਿੱਚ ਜਾਰੀ ਹੋ ਜਾਣਗੀਆਂ। ਸੋ ਜਿਹੜੇ ਸਾਨੂੰ ਸਰੋਤੇ ਪਟਿਆਲੇ ਜ਼ਿਲ੍ਹੇ ਤੋਂ, ਸ਼੍ਰੀ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਮੋਹਾਲੀ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਤਰਨਤਾਰਨ ਸਾਹਿਬ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਇਹਨਾਂ ਖੇਤਰਾਂ ਤੋਂ ਮੈਸੇਜ ਕਰ ਰਹੇ ਨੇ, ਉਹਨਾਂ ਨੂੰ ਦੱਸ ਦਈਏ ਕਿ ਹਾਲੇ ਕੋਈ ਸੂਚਨਾ ਨਹੀਂ ਹੈ ਪੈਨਸ਼ਨ ਜਾਰੀ ਹੋਣ ਦੀ। ਆਉਂਦੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਪੈਨਸ਼ਨ ਜਾਰੀ ਹੋ ਜੇ। 20 ਤਰੀਕ ਤੋਂ ਪਾਰ ਕੰਮ ਜਾਂਦਾ ਇਸ ਵਾਰ ਜਾਪ ਰਿਹਾ ਜੀ, ਤੇ ਇਹ ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਣਗੀਆਂ ਤੇ ਉਹਦੀ ਸੂਚਨਾ ਤੁਹਾਨੂੰ ਜਿਹੜੀ ਹੈ ਦੇ ਦਿੱਤੀ ਜਾਵੇਗੀ। ਨਾਲ ਦੀ ਨਾਲ ਜੀ ਇੱਕ ਹੋਰ ਝਟਕਾ ਅੱਜ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਆਮ ਜਨਤਾ ਨੂੰ। ਪ੍ਰਾਪਰਟੀ ਟੈਕਸ ਦੇ ਵਿੱਚ ਜਿਹੜਾ ਆ ਇੱਥੇ ਵਾਧਾ ਕੀਤਾ ਗਿਆ, 0.5% ਜਿਹੜਾ ਆ ਪ੍ਰਾਪਰਟੀ ਟੈਕਸ ਜਿਹੜਾ ਵਧਾ ਦਿੱਤਾ ਗਿਆ। ਸੋ ਇੱਥੇ ਕੁਝ ਕਾਰਨ ਦੱਸੇ ਗਏ ਨੇ ਕਿਉਂ ਵਧਾਇਆ ਗਿਆ, ਕਿਉਂਕਿ ਜਿਹੜੀ ਇੰਟਰਨੈਸ਼ਨਲ, ਸੌਰੀ, ਨੈਸ਼ਨਲ ਮਾਰਕੀਟ 'ਚ ਜਿਹੜਾ ਕਰਜ਼ਾ ਸੂਬਿਆਂ ਦੀ ਸਰਕਾਰਾਂ ਨੂੰ ਮਿਲਦਾ ਹੁੰਦਾ, ਉਹ ਫਿਰ ਵਧਾਉਣਾ ਜ਼ਰੂਰੀ ਹੁੰਦਾ। ਇੱਕ ਰੇਸ਼ੋ ਦੇ ਤਹਿਤ ਉਹ ਕਰਜ਼ਾ ਜਿਹੜਾ ਮੁਹੱਈਆ ਕਰਵਾਇਆ ਜਾਂਦਾ। 0.25 ਤੋਂ ਥੱਲੇ ਜੇਕਰ ਉਹ ਰੇਸ਼ੋ ਆ ਜਾਂਦੀ ਹੈ ਤੇ ਫਿਰ ਕਰਜ਼ਾ ਮਿਲਣਾ ਮੁਸ਼ਕਲ ਹੋ ਜਾਂਦਾ। ਸੋ ਇਸ ਲਈ ਮਾਰਕੀਟ ਦਾ ਕਰਜ਼ਾ ਚੱਕਣ ਲਈ ਇੱਕ ਰੇਸ਼ੋ ਹੁੰਦੀ ਆ, ਉਹਦੇ ਰਿਗਾਰਡਿੰਗ ਟੈਕਸ ਲਗਾਉਣੇ ਜ਼ਰੂਰੀ ਹੁੰਦੇ ਨੇ। ਇਸ ਲਈ ਇਹ ਟੈਕਸ ਕਹਿ ਸਕਦੇ ਹਾਂ ਜ਼ਰੂਰੀ ਨਹੀਂ ਹੈ, ਇਹ ਮਜਬੂਰੀ ਹੈ ਪੰਜਾਬ ਸਰਕਾਰ ਦੀ, ਇਸ ਲਈ ਇਹ ਪੰਜਾਬ ਦੀ ਜਨਤਾ ਦੇ ਉੱਤੇ ਟੈਕਸ ਲਾਇਆ ਗਿਆ। ਸੋ ਪੈਨਸ਼ਨ ਦੇ ਮੁੱਦੇ 'ਤੇ ਆਈਏ, ਪੈਨਸ਼ਨ ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਜਾਰੀ ਨਹੀਂ ਹੋਈ ਹੈ ਜੀ। ਜਿੱਥੇ ਹੋਈ ਹੈ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ, ਉੱਥੇ ਲਾਭਪਾਤਰੀਆਂ ਨੂੰ ਮੈਸੇਜ ਕੁਛ ਨੂੰ ਆ ਚੁੱਕੇ ਨੇ, ਕੁਛ ਨੂੰ ਨਹੀਂ ਆਏ। 1500 ਰੁਪਈਆ ਪੈਨਸ਼ਨ ਜਾਰੀ ਹੋ ਰਹੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਵੀ ਕੰਮ ਲੇਟ ਜਾਂਦਾ ਜਾਪ ਰਿਹਾ ਤੇ ਆਉਂਦੇ ਦਿਨਾਂ ਦੇ ਵਿੱਚ ਜੇਕਰ ਕੋਈ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਅੱਜ ਸ਼ਾਮ ਦੇ 7 ਵਜੇ ਤੱਕ, 18 ਜੁਲਾਈ ਦੀ ਸ਼ਾਮ ਤੱਕ ਕਿ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਹਾਲੇ ਕੋਈ ਸੂਚਨਾ, ਕੋਈ ਅਪਡੇਟ ਨਹੀਂ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।